ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਲੁਧਿਆਣਾ ਦਾ।
ਜੀ।
ਸੋ ਲੁਧਿਆਣਾ ਦੇ ਵਿੱਚ ਇੱਕ 9 ਸਾਲ ਦਾ ਬੱਚਾ ਲਾਪਤਾ ਹੋ ਜਾਂਦਾ ਹੈ, ਪਾਰਕ ਦੇ ਵਿੱਚ ਖੇਡਣ ਜਾਂਦਾ ਹੈ ਤੇ ਉਸ ਤੋਂ ਬਾਅਦ ਘਰ ਹੈ ਜਿਹੜਾ ਉਹ ਵਾਪਸ ਨਹੀਂ ਪਰਤਦਾ। ਤਾਂ ਆਏ ਨਾ ਆਏ ਦਿਨ ਅਸੀਂ ਇਹੋ ਜਿਹੀਆਂ ਖਬਰਾਂ ਸੁਣਦੇ ਰਹਿੰਦੇ ਆ, ਜਦੋਂ ਕੁੜੀਆਂ ਲਾਪਤਾ ਹੋ ਜਾਂਦੀਆਂ ਨੇ, ਔਰਤਾਂ ਲਾਪਤਾ ਹੋ ਜਾਂਦੀਆਂ ਨੇ, ਬੱਚੇ ਲਾਪਤਾ ਹੋ ਜਾਂਦੇ ਨੇ। ਸਾਡੇ ਦਰਸ਼ਕਾਂ ਨੂੰ ਥੋੜਾ ਇਸ ਬਾਰੇ ਦੱਸੋ ਔਰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਾਰਨ ਮੰਨਦੇ ਹੋ?
ਦੇਖੋ, ਬੱਚਾ ਜਿਹੜਾ ਲਾਪਤਾ ਹੋਣਾ, ਇਹ ਹੁੰਦਾ ਵੀ ਅਣਗਹਿਲੀ ਦਾ ਸਮਾਂ ਵੀ ਜਦੋਂ ਬੱਚਾ ਜਾਂ ਤਾਂ ਇਕੱਲਾ ਘਰੋਂ ਚਲੇ ਜਾਵੇ ਜਾਂ ਕਿਸੇ ਦੇ ਨਾਲ ਚਲਿਆ ਜਾਵੇ, ਜਾਂ ਅੱਜ ਕੱਲ ਇਹ ਵੀ ਹੁੰਦਾ ਕਿ ਕੋਈ ਨਾ ਕੋਈ ਬੱਚਾ ਵੀ ਕਹਿ ਦਿੰਦਾ ਕਿ ਜੀ ਮੈਂ ਆਹ ਚੀਜ਼ ਲੈਣੀ ਹੈ, ਜੇ ਆਪਾਂ ਚੀਜ਼ ਤੋਂ ਮਨਾ ਕਰ ਦਈਏ ਉਹ ਤਾਂ ਵੀ ਬੱਚਾ ਜਿਹੜਾ ਘਰੋਂ ਚਲੇ ਜਾਂਦਾ ਰੁੱਸ ਕੇ। ਹੁਣ ਜਿਹੜਾ ਇਹ ਮਾਮਲਾ, ਇਹਦੇ ਵਿੱਚ ਜਿਹੜੇ ਪਰਿਵਾਰ ਆ, ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਸਾਡਾ ਜਿਹੜਾ ਬੱਚਾ 3-4 ਦਿਨਾਂ ਤੋਂ ਗੁੰਮਿਆ ਹੋਇਆ, ਵੀ ਅਸੀਂ ਸਲੇਮ ਟਾਬਰੀ ਥਾਣਾ ਲੁਧਿਆਣਾ ਦੇ ਵਿੱਚ ਕੰਪਲੇਂਟ ਵੀ ਕਰਵਾਈ, ਹਲੇ ਤੱਕ ਦੇਖੋ FIR ਨਹੀਂ ਦਰਜ ਹੋਈ। ਬਈ ਪੁਲਿਸ ਦੀ ਐਡੀ ਅਣਗਹਿਲੀ ਆ, ਜੇ ਆਪਾਂ ਕਹਿ ਦਈਏ ਵੀ ਪ੍ਰਸ਼ਾਸਨ ਨਿਕੰਮਾ ਹੋ ਰਿਹਾ। ਵੀ ਇਹ ਉਹਨਾਂ ਦੇ ਬਿਆਨ ਸੀ, ਰਿਸ਼ਤੇਦਾਰਾਂ ਦੇ ਵੀ ਬਿਆਨ ਸੀ। ਅੱਜ ਉਹਨਾਂ ਨੇ ਜਿਹੜਾ ਲੁਧਿਆਣਾ ਨੈਸ਼ਨਲ ਹਾਈਵੇ ਆ ਉਹ ਵੀ ਬੰਦ ਕੀਤਾ ਸੀ, ਇਨਸਾਫ ਮੰਗਿਆ ਸੀ ਕਿ ਸਾਡਾ ਬੱਚਾ ਕਿੱਥੇ ਆ, ਵੀ ਸਾਡੇ ਤੋਂ ਕਿਹੜਾ ਗੁਨਾਹ ਹੋ ਗਿਆ ਵੀ ਸਾਡਾ ਜਿਹੜਾ 9 ਸਾਲ ਦਾ ਬੱਚਾ ਵੀ ਉਹ ਪਾਰਕ 'ਚ ਖੇਡਣ ਗਿਆ ਸੀ।
ਜੀ ਸੁਖੀ ਸਰ, ਜਿਸ ਤਰੀਕੇ ਦੇ ਨਾਲ ਬੱਚੇ ਲਾਪਤਾ ਹੋ ਰਹੇ ਨੇ, ਕੁਝ ਅੰਕੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ, ਉਹ ਜਾਗਰੂਕ ਹੋ ਸਕਣ ਕਿ ਕਿੰਨੇ ਬੱਚੇ ਲਾਪਤਾ ਹੁੰਦੇ ਨੇ ਆਏ ਦਿਨ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਬਹੁਤ ਵੱਡਾ ਸੂਬਾ।
ਜੀ ਜੀ
ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਤਕਰੀਬਨ ਲਗਾ ਲਓ ਤੁਸੀਂ ਹਰ ਰੋਜ਼ ਦੇ 2 ਤੋਂ 3 ਕੇਸ ਆਉਂਦੇ ਨੇ, ਜਿਹਦੇ ਵਿੱਚ ਜਿਹੜੇ ਬੱਚੇ ਨਾਬਾਲਗ ਹੁੰਦੇ ਨੇ ਜਾਂ 18 ਸਾਲ ਤੋਂ ਘੱਟ ਲਗਾ ਲਓ ਜਾਂ 8-10 ਸਾਲ ਦੇ ਬੱਚੇ, ਇਹਨਾਂ 'ਚ ਦੇਖਿਆ ਜਾਵੇ ਪ੍ਰਵਾਸੀ ਭਾਈਚਾਰੇ ਦਾ ਬੱਚਾ ਜ਼ਿਆਦਾ ਹੀ ਹੁੰਦੇ ਨੇ ਕਿ ਉਹ ਖੇਡਣ ਗਏ ਤੇ ਵਾਪਸ ਨਹੀਂ ਪਰਤੇ ਜਾਂ ਖੇਡਦੇ ਖੇਡਦੇ ਅੰਮ੍ਰਿਤਸਰ ਚਲੇ ਗਏ। ਇਦਾਂ ਹੀ ਦਿੱਲੀ ਦਾ ਅੰਕੜਾ, ਜਿਹੜਾ ਦਿੱਲੀ ਦਾ ਅੰਕੜਾ, ਉਹਦੇ ਵਿੱਚ ਹੈਰਾਨੀਜਨਕ ਅੰਕੜੇ ਨੇ ਕਿ ਜਿਹੜਾ ਦਿਨ ਦਿੱਲੀ ਦੇ ਵਿੱਚ ਇੱਕ ਦਿਨ ਦੇ ਵਿੱਚ 54 ਲੋਕ ਆ ਜਿਹੜੇ ਉਹ ਗੁੰਮਦੇ ਨੇ।
ਇੱਕ ਦਿਨ ਦੇ ਵਿੱਚ?
ਜੀ। ਉੱਥੇ ਲਾਪਤਾ ਰਿਪੋਰਟਾਂ ਲਿਖੀਆਂ ਜਾਂਦੀਆਂ, ਉਹਨਾਂ ਦੇ ਵਿੱਚ ਤੁਸੀਂ ਇਹ ਲਗਾ ਲਓ ਵੀ ਜੇ 800 ਬੰਦੇ ਗੁੰਮਦੇ ਨੇ, ਉਹਦੇ ਵਿੱਚ ਵੱਡੇ ਛੋਟੇ ਕੁੜੀਆਂ ਵੀ ਲਗਾ ਲਓ, ਨਾਬਾਲਗ ਲੇਡੀਜ਼ ਲਗਾ ਲਓ, ਜਿਹੜੇ ਹੁੰਦੇ ਨੇ 18 ਤੋਂ 21 ਸਾਲ ਦੀਆਂ ਕੁੜੀਆਂ, ਉਹ ਅਕਸਰ ਉਹਨਾਂ ਦੇ ਤਕਰੀਬਨ ਦਿਨ ਦੇ ਵਿੱਚ 4 ਤੋਂ 5 ਕੇਸ ਹੁੰਦੇ ਨੇ ਦਿੱਲੀ ਦੇ ਵਿੱਚ। ਜੇ ਆਪਾਂ 2025 ਦੀ ਗੱਲ ਕਰੀਏ ਤਾਂ 24,508 ਲੋਕ ਲਾਪਤਾ ਹੋਏ ਨੇ, ਜਿਹਦੇ 'ਚ ਪੁਲਿਸ ਨੇ 4000 ਬੰਦਾ ਲੱਭਿਆ। ਬਾਕੀ ਦੇਖੋ ਬੱਚੇ ਨਾਬਾਲਗ ਜਿਹੜੀਆਂ ਕੁੜੀਆਂ ਨੇ ਉਹ ਨਹੀਂ ਲੱਭ ਰਹੀਆਂ।
ਜੀ।
ਸੋ ਜਿਸ ਤਰੀਕੇ ਦੇ ਨਾਲ ਲਾਪਤਾ ਹੋ ਰਹੇ ਨੇ ਬੱਚੇ, ਗੁੰਮ ਹੋ ਰਹੇ ਨੇ ਬੱਚੇ, ਉਸੇ ਰਿਗਾਰਡਿੰਗ ਇੱਕ ਹੋਰ ਖਬਰ ਸਾਹਮਣੇ ਆਈ ਸੀ। ਜਦੋਂ ਇੱਕ ਮਹਿਲਾ ਵਿਆਹ ਦੇ ਵਿੱਚ ਜਾਂਦੀ ਹੈ, ਹਾਲਾਂਕਿ ਵਿਆਹ ਸਮਾਗਮ ਘਰ ਦਾ ਹੁੰਦਾ ਹੈ, ਉਸਦੇ ਭਤੀਜੀ ਦਾ ਵਿਆਹ ਹੁੰਦਾ ਔਰ ਭੇਦ ਭਰੇ ਹਾਲਾਤਾਂ ਦੇ ਵਿੱਚ ਉਹ ਮਹਿਲਾ ਲਾਪਤਾ ਹੋ ਜਾਂਦੀ ਹੈ। ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਲਾਸਟ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਮਹਿਲਾ ਦਿਖਾਈ ਦਿੰਦੀ ਹੈ, ਪਰ ਉਸ ਤੋਂ ਬਾਅਦ ਮਹਿਲਾ ਨਹੀਂ ਲੱਭਦੀ ਔਰ ਉਸਦੇ ਪਰਿਵਾਰਕ ਮੈਂਬਰ ਇਸ ਵੇਲੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਵਿੱਚ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਵਿਆਹ ਨੂੰ ਜਿਹੜੇ 1-2 ਸਾਲ ਨਹੀਂ ਸੀ ਹੋਏ, ਵਿਆਹ ਨੂੰ ਪੂਰੇ 17 ਸਾਲ ਹੋਏ ਸੀ। 17 ਸਾਲ ਹੋਏ ਸੀਗੇ ਵਿਆਹ ਨੂੰ, ਇੱਕ ਬੱਚਾ ਵੀ ਆ ਉਹਨਾਂ ਤੋਂ। ਵੀ ਉਹਦੇ ਪਿਤਾ ਦਾ ਕਹਿਣਾ ਵੀ ਦੇਖੋ, ਜਿਹੜੇ ਅਸੀਂ ਸਾਡਾ ਪਰਿਵਾਰ ਆ ਵੀ ਉਹ ਮਾਰਬਲ ਰਿਸੋਰਸ ਦੇ ਵਿੱਚ ਆਏ ਸੀ ਫਗਵਾੜਾ ਰੋਡ ਤੇ।
ਜੀ ਜੀ
ਵੀ ਤਕਰੀਬਨ ਰਾਤ ਦੇ 2 ਵਜੇ ਸੀ। ਬਸ ਉਹਨਾਂ ਨੇ ਇਹ ਕਿਹਾ ਕਿ ਮੇਰੇ ਜਿਹੜੇ ਵਾਈਫ ਨੇ, ਉਹਨਾਂ ਨੇ ਕੱਪੜੇ ਚੇਂਜ ਕਰਨ ਲਈ ਗੱਡੀ ਦੀ ਚਾਬੀ ਮੰਗੀ, ਮੈਂ ਉਹਨਾਂ ਨੂੰ ਗੱਡੀ ਦੀ ਚਾਬੀ ਦਿੱਤੀ, ਜਦ ਕਿ ਉਹ ਦੇਖਿਆ ਜਾ ਸਕਦਾ ਵੀ ਗੱਡੀ ਦੀ ਚਾਬੀ ਤੱਕ ਪਹੁੰਚੇ ਨੇ, ਵੀ ਜਿਹੜਾ ਸੀਸੀਟੀਵੀ ਕੈਮਰਾ ਵਾ ਵੀ ਉਹਨਾਂ ਨੇ ਗੱਡੀ ਉੱਥੇ ਓਪਨ ਕੀਤੀ ਆ, ਆਪਣੀ ਡਰੈਸ ਚੱਕੀ ਆ, ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਉਹ ਕਿੱਧਰ ਨੂੰ ਗਏ, ਕੀ ਹੈਗਾ ਕੀ ਨਹੀਂ। ਦੇਖੋ, ਕਿਤੇ ਨਾ ਕਿਤੇ ਜਿਹੜਾ ਪੁਲਿਸ ਨੇ ਵੀ ਆ, ਉਹਨੇ ਵੀ ਇਹੀ ਕਿਹਾ ਵੀ ਕਿਡਨੈਪਿੰਗ ਵੀ ਅਸੀਂ ਇਹਦਾ ਮੰਨ ਸਕਦੇ ਹਾਂ ਜਾਂ ਉਹਨਾਂ ਦੀ ਮਨਮਰਜ਼ੀ ਵੀ ਮੰਨ ਸਕਦੇ ਹਾਂ ਕਿ ਜਿੱਦਾਂ ਉਹਨਾਂ ਦਾ ਇੱਕਦਮ ਚਲੇ ਜਾਣਾ, ਵੀ ਕੋਈ ਨਾ ਕੋਈ ਇਹ ਜਿਹੜੀ ਦੇਖੋ ਘਰੇਲੂ ਕਲੇਸ਼ ਵੀ ਕਹਿ ਸਕਦੇ ਹਾਂ, ਅੱਜ ਕੱਲ ਅਫੇਅਰ ਵੀ ਕੋਈ ਛੋਟੀ ਚੀਜ਼ ਨਹੀਂ, ਵੀ ਅਫੇਅਰ ਵੀ ਕਹਿ ਸਕਦੇ ਹਾਂ। ਪਰ ਹਲੇ ਦੇਖੋ ਪੁਲਿਸ ਦੀ ਜਿਹੜੀ ਬਿਆਨਬਾਜ਼ੀ ਆ ਜਾਂ ਪੁਲਿਸ ਦੀ ਕਹਿ ਲਈਏ ਜਾਂਚ ਆ, ਉਹ ਬੜੀ ਤੇਜ਼ੀ ਦੇ ਨਾਲ ਚੱਲ ਰਹੀ ਆ।
ਜੀ ਬਿਲਕੁਲ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ ਸੋਕੀ ਸਰ, ਇੱਕ ਮਹਿਲਾ ਦੇ ਵੱਲੋਂ ਆਪਣੀ ਬੇਟੀ ਦੇ ਲਈ ਬੜੇ ਪਿਆਰ ਦੇ ਨਾਲ ਖੋਏ ਦੀਆਂ ਪਿੰਨੀਆਂ ਬਣਾਈਆਂ ਜਾਂਦੀਆਂ ਨੇ ਔਰ ਵਿਦੇਸ਼ ਭੇਜੀਆਂ ਜਾਂਦੀਆਂ ਨੇ, ਜਰਮਨ ਭੇਜੀਆਂ ਜਾਂਦੀਆਂ ਨੇ, ਔਰ ਉਹ ਪਿੰਨੀਆਂ ਕਿਵੇਂ ਜ਼ਹਿਰ ਦੇ ਵਿੱਚ ਬਦਲ ਜਾਂਦੀਆਂ ਨੇ ਕਿ ਲੜਕੀ ਦਾ ਸਾਰਾ ਸਹੁਰਾ ਪਰਿਵਾਰ ਹੈ ਜਿਹੜਾ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਇਸ ਬਾਰੇ ਥੋੜਾ ਜਿਹਾ ਵਿਸਥਾਰਪੂਰਵਕ ਦੱਸੋ।
ਦੇਖੋ, ਇਹ ਜਿਹੜੀ ਘਟਨਾ ਹੋਈ ਆ, ਇਹ ਮੋਹਾਲੀ ਦੇ ਬਾਹਰ 63 ਸੈਕਟਰ ਦੀ ਘਟਨਾ ਵਾ। ਇੱਥੇ ਕੀ ਹੁੰਦਾ, ਇੱਕ ਜਿਹੜੀ ਔਰਤ ਆ, ਬਜ਼ੁਰਗ ਔਰਤ ਆਪਣੇ ਪਰਿਵਾਰ ਦੇ ਨਾਲ ਇੱਥੇ ਰਹਿ ਰਹੀ ਹੁੰਦੀ ਆ ਤੇ ਉਹਨਾਂ ਨੇ ਇੱਕ ਕਿਰਾਏਦਾਰ ਰੱਖਿਆ ਹੁੰਦਾ ਉੱਪਰ। ਤਕਰੀਬਨ ਉਹ ਕਿਰਾਏਦਾਰ ਰੋਜ਼ ਰਾਤ ਨੂੰ ਲੇਟ ਆਉਂਦਾ ਸੀ, ਬੜਾ ਪਰੇਸ਼ਾਨ ਕਰਦਾ ਸੀ ਬਜ਼ੁਰਗ ਮਹਿਲਾ ਨੂੰ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਮੈਂ ਹੁਣ ਜਰਮਨੀ ਜਾਣਾ, ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ, ਉਹਨਾਂ ਨੇ ਕਿਰਾਏਦਾਰ ਨੂੰ ਕਿਹਾ ਵੀ ਤੁਹਾਡੇ ਕੋਲੇ ਜਿਹੜਾ ਦਸੰਬਰ ਤੱਕ ਦਾ ਸਮਾਂ, ਵੀ ਮੈਂ ਆਪਣੀ ਬੇਟੀ ਦੇ ਕੋਲੇ ਜਰਮਨ ਜਾਣਾ, ਵੀ ਮੇਰੀ ਬੇਟੀ ਦੇ ਜਿਹੜਾ ਉਹ ਬੱਚਾ ਹੋਇਆ ਵਾ, ਵੀ ਮੈਂ ਉਹਨੂੰ ਦੇਖਣ ਜਾਣਾ ਵਾ, ਵੀ ਤੁਸੀਂ ਇਹ ਖਾਲੀ ਕਰ ਦਿਓ, ਵੀ ਕਿਉਂਕਿ ਮੇਰੇ ਤੋਂ ਬਿਨਾਂ ਘਰ 'ਚ ਕੋਈ ਰਹਿੰਦਾ ਨਹੀਂ ਵੀ ਜਿਹੜੇ ਮੇਰਾ ਬੇਟਾ ਵਾ ਜਾਂ ਮੇਰੀ ਬੇਟੀ ਆ, ਵੀ ਉਹ ਜਰਮਨ ਦੇ ਵਿੱਚ ਨੇ।
ਚਲੋ, ਉਹ ਕਹਿੰਦੇ ਜੀ ਮੈਂ ਸਮਾਂ ਦਿੱਤਾ ਉਹਨਾਂ ਨੂੰ, ਕਹਿੰਦੇ ਵੀ ਜਿੱਦਣ ਮੈਂ ਜਿਹੜੀਆਂ ਇਹ ਪਿੰਨੀਆਂ ਨੇ, ਇਹ ਮੈਂ ਪਿੰਨੀਆਂ ਉੱਥੋਂ ਪੰਚਕੂਲਾ ਤੋਂ ਆਪਣੀ ਸਹੇਲੀ ਦੇ ਘਰੇ ਬਹਿ ਕੇ ਬਣਵਾਈਆਂ ਤੇ ਮੈਂ ਸ਼ਾਮ ਨੂੰ ਘਰੇ ਆਈ ਤੇ ਉਹ ਨੀਚੇ ਆਇਆ ਬੈਠਾ ਸੀ ਕਿਰਾਏਦਾਰ। ਉਹਨੇ ਜਦੋਂ ਉਹ ਕਿਰਾਏਦਾਰ ਆਇਆ ਤੇ ਉਹਨਾਂ ਨੇ ਪਿੰਨੀਆਂ ਜਿਹੜੀਆਂ ਸਮਾਨ ਜ਼ਿਆਦਾ ਹੋਣ ਕਰਕੇ ਨੀਚੇ ਕਮਰੇ 'ਚ ਰਖਾਤੀਆਂ ਕਿ ਵੀ ਆਹ ਰੱਖ ਲਓ, ਵੀ ਇਹਨੂੰ ਆਪਾਂ ਕੱਲ ਪੈਕ ਕਰਾਂਗੇ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗ ਰਿਹਾ ਕਿ ਜਿਹੜਾ ਕਿਰਾਏਦਾਰ ਆ, ਉਹਨੇ ਥੈਲੀਅਮ ਨਾਮ ਦੀ ਚੀਜ਼ ਆ ਜਿਹੜੀ ਉਹ ਵਿੱਚ ਰਲਾ ਦਿੱਤੀ ਜਿਹੜੀ ਉਹ ਉੱਥੇ ਜਾਂਦੇ ਹੀ ਜਿਹੜੇ ਪਿੰਨੀਆਂ ਨੇ ਉਹ ਜ਼ਹਿਰ ਦਾ ਰੂਪ ਧਾਰਨ ਕਰ ਗਈਆਂ ਤੇ ਉਹਨਾਂ ਨੂੰ ਉੱਥੇ ਪਤਾ ਨਹੀਂ ਲੱਗਿਆ। ਕਿਉਂਕਿ ਦੇਖੋ, ਉਹਨਾਂ ਨੂੰ ਇਹ ਹੁੰਦਾ ਕਿ ਦੇਖੋ ਮਾਂ ਆਈ ਐ ਐਡੀ ਦੂਰੋਂ, ਵੀ ਪਿੰਨੀਆਂ ਬਣਾ ਕੇ ਲੈ ਕੇ ਆਈ ਆ, ਵੀ ਖਾਧੀਆਂ ਜਾਣ। ਜਿਹੜਾ ਕੁੜੀ ਦਾ ਸਹੁਰਾ ਪਰਿਵਾਰ ਹੁੰਦਾ, ਉਹ ਪਿੰਨੀਆਂ ਮਾੜੀਆਂ ਮਾੜੀਆਂ ਖਾ ਲੈਂਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ, ਉਹ ਆਪਣਾ ਮੈਡੀਕਲ ਚੈੱਕਅਪ ਕਰਾਉਣ ਜਾਂਦੇ ਨੇ ਹਸਪਤਾਲ ਦੇ ਵਿੱਚ। ਦੇਖੋ, ਉੱਥੇ ਵੀ ਡਾਕਟਰਾਂ ਨੂੰ ਇੰਨਾ ਪਤਾ ਨਹੀਂ ਲੱਗਿਆ ਕਿ ਵੀ ਇਹਨਾਂ ਨੂੰ ਦਿੱਕਤ ਕੀ ਹੋ ਰਹੀ ਆ। ਉਹ ਐਡਮਿਟ ਕਰ ਲੈਂਦੇ ਨੇ, 4-5 ਦਿਨ ਪ੍ਰੋਸੈਸ ਚੱਲਦਾ ਰਹਿੰਦਾ। ਫਿਰ ਉਹ ਜਿਹੜੀ ਲੇਡੀ ਆ, ਉਹ ਇੱਥੇ ਆ ਜਾਂਦੀ ਆ। ਇੰਡੀਆ ਆ ਕੇ ਉਹ ਪੁੱਛਦੀ ਆ, ਉਹ ਸਾਰੇ ਸੈਂਪਲ ਵਗੈਰਾ ਦਿਖਾਉਂਦੀ ਆ, ਰਿਪੋਰਟਾਂ ਦਿਖਾਉਂਦੀ ਆ ਕਿ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ ਵੀ ਮੇਰੇ ਜਿਹੜੇ ਵਾਲ ਨੇ ਉਹ ਝੜਨੇ ਸ਼ੁਰੂ ਹੋ ਗਏ। ਜਦੋਂ ਇੱਥੋਂ ਦੇ ਮਾਹਿਰ ਡਾਕਟਰ ਗੱਲਬਾਤ ਕਰਦੇ ਨੇ, ਟੈਸਟ ਵਗੈਰਾ ਸਾਰਾ ਕਰਦੇ ਨੇ, ਤਾਂ ਉਹ ਦੱਸਦੇ ਨੇ ਕਿ ਵੀ ਜਿਹੜਾ ਤੁਸੀਂ ਪਿੰਨੀਆਂ ਲੈ ਕੇ ਗਏ ਹੋ, ਉਹ ਤੁਹਾਡੀਆਂ ਪਿੰਨੀਆਂ ਦੇ ਵਿੱਚ ਥੈਲੀਅਮ ਨਾਮ ਦਾ ਇੱਕ ਜ਼ਹਿਰ ਸੀ ਵੀ ਇਹਦੇ ਨਾਲ ਤੁਹਾਡੀ ਮੌਤ ਵੀ ਹੋ ਸਕਦੀ ਸੀ।
ਜੀ। ਸੋਖੀ ਸਰ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਸਾਰਾ ਜਿਹੜਾ ਕਰਤੂਤ ਕਹਿ ਸਕਦੇ ਹਾਂ, ਇਸ ਵਾਰਦਾਤ ਨੂੰ ਜਿਹੜਾ ਅੰਜਾਮ ਕਿਰਾਏਦਾਰ ਦੇ ਵੱਲੋਂ ਦਿੱਤਾ ਜਾਂਦਾ ਹੈ। ਸੋ ਸਾਡੇ ਦਰਸ਼ਕਾਂ ਨੂੰ ਐਂਡ the point ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਕਿਰਾਏਦਾਰ ਰੱਖਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ?
ਦੇਖੋ, ਆਪਾਂ ਅਕਸਰ ਹੀ ਆਪਣੇ ਮਾਧਿਅਮ ਦੇ ਰਾਹੀਂ ਇਹ ਕਹਿੰਦੇ ਹੁੰਦੇ ਆ ਕਿ ਦੇਖੋ, ਜਦੋਂ ਵੀ ਤੁਸੀਂ ਕਿਰਾਏਦਾਰ ਰੱਖਣਾ, ਪਹਿਲਾਂ ਤਾਂ ਜਿਹੜਾ ਐਗਰੀਮੈਂਟ ਹੁੰਦਾ ਉਹ 6 ਮਹੀਨਿਆਂ ਤੋਂ ਸਾਲ ਦਾ ਤੁਸੀਂ ਕੰਟਰੈਕਟ ਕਰਵਾਓ। ਕੰਟਰੈਕਟ ਹੋ ਗਿਆ ਜੀ, ਉਹ ਤੋਂ ਬਾਅਦ ਤੁਸੀਂ ਇਹਨਾਂ ਦੀ ਜਿਹੜੀ ਡਿਟੇਲ ਹੁੰਦੀ ਆ ਉਹ ਆਪਣੇ ਨਜ਼ਦੀਕੀ ਪੁਲਿਸ ਥਾਣਿਆਂ ਦੇ ਵਿੱਚ ਦਿਓ, ਤਾਂ ਜੋ ਵੀ ਕੋਈ ਘਟਨਾ ਨਾ ਵਾਪਰ ਸਕੇ ਤੁਹਾਡੇ ਨਾਲ। ਜੇ ਕੋਈ ਘਟਨਾ ਵਾਪਰਦੀ ਵੀ ਆ ਤਾਂ ਉਹਨਾਂ ਨੂੰ ਅਰੈਸਟ ਪਾਇਆ ਜਾ ਸਕੇ।
ਜੀ ਬਿਲਕੁਲ।
ਜੀ।
ਸੋ ਇਹ ਖਬਰ ਸੁਣਨ ਤੋਂ ਬਾਅਦ ਤੁਸੀਂ ਕੀ ਮਹਿਸੂਸ ਕੀਤਾ ਜਾਂ ਕੋਈ ਵੀ ਤੁਸੀਂ ਆਪਣਾ ਸੁਝਾਅ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਕਿ ਕਿਰਾਏਦਾਰ ਰੱਖਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਇਹੋ ਜਿਹੀ ਕੋਈ ਵੀ ਅਣਸੁਖਾਵੀਂ ਘਟਨਾ ਦੁਬਾਰਾ ਨਾ ਵਾਪਰ ਸਕੇ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।